ਸਿੰਘ ਸਾਹਿਬ ਦੇ ਕੋਈ ਆਪਣਾ ਬੱਚਾ ਨਹੀਂ ਹੈਗਾ ਆਪਦੇ ਉਹਨਾਂ ਦੇ ਬੱਚਾ ਨਹੀਂ ਹੈਗਾ ਦੋ ਬੇਟੀਆਂ ਉਸੇ ਮੂਰਖ ਬੰਦੇ ਦੀਆਂ ਜਿਹੜਾ ਜਿਹੜਾ ਇਹਨਾਂ ਤੇ ਇਲਜ਼ਾਮ ਲਾ ਰਿਹਾ ਤੇ ਇਹ ਉਹਨਾਂ ਦੀ ਕਰਨੀ ਦਾ ਇਹ ਮੁੱਲ ਪਾ ਰਿਹਾ ਤੇ ਕਿਵੇਂ ਇੰਨਾ ਬੰਦਾ ਝੂਠ ਬੋਲ ਸਕਦਾ ਯਾਰ ਕਿਵੇਂ ਇੰਨ ਮਤਲਬ ਇੰਨਾ ਜ਼ਮੀਰ ਕਿਸੇ ਦਾ ਕਿਵੇਂ ਮਾਰ ਸਕਦਾ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਸੀ ਸਰੀਰ ਤਾਂ ਮਰਨਾ ਮੌਤ ਨਹੀਂ ਹੁੰਦਾ ਜ਼ਮੀਰ ਦਾ ਮਾਰਚਣਾ ਯਕੀਨਨ ਮੌਤ ਹੈ ਆਉਣ ਵਾਲਾ ਸਮਾਂ ਪੰਥ ਦਾ ਜਿਹੜੇ ਪੰਥ ਦੇ ਹੋਣਗੇ ਜਿਹੜੇ ਪੰਥ ਦੇ ਹੋਣਗੇ ਉਹ ਬਚ ਜਾਣਗੇ ਜਿਹੜੇ ਪੰਥ ਦੇ ਨਹੀਂ ਹੋਣਗੇ ਉਹਨਾਂ ਦਾ ਕੱਖ ਨਹੀਂ ਰਹਿਣਾ ਦੋ ਤੇ ਸਿੰਘ ਸਹਬਾਨ ਦੀ ਇੰਟਰਵਿਊ ਵਿੱਚ ਦੋ ਬੰਦੇ ਜਿਨ੍ਹਾਂ ਦੀਆਂ ਦਾੜ੍ਹੀਆਂ ਤਾਂ ਬਹੁਤ ਲੰਬੀਆਂ ਸੀ ਬਹੁਤ ਦਾੜ੍ਹੀਆਂ ਲੰਬੀਆਂ ਸੀ ਉਹਨਾਂ ਦੀ ਉਹਨਾਂ ਨੇ ਉਹਨੂੰ ਟਿੱਚਰ ਕੀਤੀ ਸੀ ਸਿੰਘ ਸਾਹਿਬ ਗਿਆਨੀ ਹਰਪੀਸ ਨੂੰ ਕਹਿੰਦੇ ਹਰਪੀਤ ਤੈਨੂੰ ਸਿੰਘ ਸਾਹਿਬ ਤਾਂ ਰੱਖ ਲੈਂਦੇ ਯਾਰ ਤੇਰੀ ਨਾ ਦਾੜ੍ਹੀ ਛੋਟੀ ਐ ਤੇ ਇਹਨਾਂ ਨੇ ਉਦੋਂ ਇੱਕ ਗੱਲ ਕਹੀ ਸੀ ਵੀ ਛੋਟੀ ਐ ਪਰ ਸੱਚੀ ਐ ਗੁਰੂ ਪਿਆਰੀ ਸਾਧ ਸੰਗਤ ਜੀਓ ਆਓ ਪਿਆਰ ਤੇ ਸਤਿਕਾਰ ਨਾਲ ਫਤਿਹ ਦੀ ਸੰਗ ਭਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਆਓ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸ਼ਹਾਦਤਾਂ ਦੇ ਉਹ ਪੂਰਨੇ ਬਾਦਤੇ ਜਿਹੜੀ ਇਸ ਸ੍ਰਿਸ਼ਟੀ ਦੇ ਵਿੱਚ ਜੁਗ ਜੁਗ ਅਟਲ ਹੈ ਚਮਕੌਰ ਦੀ ਜੰਗ ਦੇ ਵਿੱਚ ਸ਼ਹਾਦਤ ਸਤਕਾਰਯੋਗ ਬਾਬਾ ਅਜੀਤ ਸਿੰਘ ਜੀ ਬਾਬਾ ਜਗਜਾਰ ਸਿੰਘ ਜੀ ਪੰਜ ਪਿਆਰੇ ਸਹਿਬਾਨਾਂ ਦੇ ਵਿੱਚੋਂ ਕੁਝ ਪਿਆਰੇ ਗੁਰੂ ਕੀ ਸੰਗਤਾਂ ਬੀਬੀ ਸ਼ਰਨ ਕੌਰ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ ਉਹਨਾਂ ਦੇ ਲਈ ਅਸੀਂ ਇੱਕ ਜਕਾਰਾ ਪਹਿਲਾ ਲਾਵਾਂਗੇ ਜੀ ਮੈਂ ਬੇਨਤੀ ਕਰਦਾ ਵੀ ਅਸੀਂ ਸਾਰੇ ਉੱਚੀ ਆਵਾਜ਼ ਦੇ ਵਿੱਚ ਜਵਾਬ ਦੇਈਏ ਤਾਂ ਜੋ ਅਸੀਂ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਸਾਡੀ ਹਾਜ਼ਰੀ ਜਿੜੀ ਉਹ ਲੱਗ ਸਕੇ ਬੋਲੇ ਇਸ ਸੁਨਹਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਨਾਂ ਕੋਈ ਭੂਮਿਕਾ ਬਣੇ ਤੋਂ ਤਿੰਨ ਘਟਨਾਵਾਂ ਦਾ ਜ਼ਿਕਰ ਮੈਂ ਸਾਂਝਾ ਕਰਨਾ ਚਾਹਣਾ ਇਹ ਸਾਰੀ ਸੰਗਤ ਨੂੰ ਪਤਾ ਹੈ ਕਿ ਸਿੰਘ ਸਾਹਿਬ ਗਿਆਨੀ ਹਰਕੀਰਤ ਸਿੰਘ ਜੀ ਸ੍ਰੀ ਬਖਸ਼ਵੰਤ ਸਾਹਿਬ ਦੇ ਵਿੱਚ ਉਹਨਾਂ ਨੇ ਲੰਬਾ ਸਮਾਂ ਸੇਵਾਵਾਂ ਨਿਭਾਈਆਂ ਔਰ ਅਸੀਂ ਜਿਵੇਂ ਵੀਰ ਜਸਵੀਰ ਸਿੰਘ ਨੇ ਦੱਸਿਆ ਕਿ ਅਸੀਂ ਸਾਰੇ ਉਹਨਾਂ ਦੀ ਸ਼ਖਸੀਅਤ ਤੋਂ ਜਾਣੂ ਹਾਂ ਪਰ ਦੋ ਘਟਨਾਵਾਂ ਇੱਕ ਤਾਂ ਇਹ ਕਿ 2005 ਦੇ ਵਿੱਚ 5 ਮਈ 2005 ਦੇ ਵਿੱਚ ਅਸੀਂ ਮੈਂ ਨਿੱਜੀ ਰੂਪ ਵਿੱਚ ਗੱਲ ਕਰਨੀ ਚਾਹਣਾ ਕਿ ਸਾਡਾ ਪਰਿਵਾਰ ਪਿੰਡ ਤੋਂ ਸ਼ਹਿਰ ਜਦੋਂ ਸ਼ਿਫਟ ਹੋਇਆ ਅਸੀਂ ਗੁਰੂ ਗੋਬਿੰਦ ਸਿੰਘ ਸੜੀ ਸਰਕਲ ਵੱਲੋਂ ਪਿੰਡ-ਪਿੰਡ ਜਾ ਕੇ ਜਦੋਂ ਗੁਰਸਾਹਿਬ ਸ਼ਬਦ ਗੁਰੂ ਸਮਾਗਮਾਂ ਦੀ ਸੇਵਾ ਲੈਂਦੇ ਸੀ ਔਰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਜੀ ਸਕੂਟਰਾਂ ਤੇ ਪਿੱਛੇ ਬੈਠ ਕੇ ਸਾਡੇ ਨਾਲ ਪਿੰਡਾਂ ਦੇ ਵਿੱਚ ਸੇਵਾਵਾਂ ਉਹ ਕਰਵਾਉਂਦੇ ਸੀ ਔਰ ਜਿਹੜਾ ਇਹ ਘਟਨਾ ਕਰਮ ਹੋਇਆ ਹੈ ਇਹ ਘਟਨਾ ਕਰਮ ਦਾ ਮੈਂ ਮਤਲਬ ਗਵਾਹ ਹਾਂ ਕਿ ਜਦੋਂ ਉਹ ਬੇਟੀ ਉਹ ਤੜਫਦੀ ਹੁੰਦੀ ਸੀ ਉਹ ਉਹ ਉਹਨਾਂ ਉਹ ਅਹਿਸਾਸ ਨੂੰ ਮੈਂ ਅਹਿਸਾਸ ਕਰ ਸਕਦਾ ਹਾਂ ਉਸ ਸਮੇਂ ਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਇਸ ਮੂਰਖ ਬੰਦਾ ਜਿਹੜਾ ਅੱਜ ਇੰਨੇ ਗਲਤ ਇਲਜ਼ਾਮ ਲਾ ਰਿਹਾ ਸਿੰਘ ਸਾਹਿਬ ਤੇ ਉਹ ਬੇਟੀ ਨੂੰ ਕਿੰਨਾ ਪਰੇਸ਼ਾਨ ਕੀਤਾ ਕਿੰਨਾ ਤੰਗ ਕੀਤਾ ਇਹਦੇ ਇਹਦੇ ਜਿਹੜੇ ਬਕਸਰ ਸਾਹਿਬ ਦੇ ਸਾਰੇ ਅਸੀਂ ਗਵਾਹ ਹਾਂ ਇਹ ਸਾਰੀਆਂ ਚੀਜ਼ਾਂ ਦੇ ਤੇ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਮੈਂ ਉਹਨੂੰ ਮੂਰਖ ਨੂੰ ਵੀ ਕਹਿਣਾ ਵੀ ਜਿਨ੍ਹਾਂ ਦੇ ਧੱਕੇ ਤੋਂ ਚੜਿਆ ਨਾ ਇਹਨਾਂ ਨੇ ਤਾਂ ਕਿਸੇ ਨੂੰ ਨਹੀਂ ਬਖਸ਼ਿਆ ਤੇ ਬਖਸ਼ਣਾ ਇਹਨਾਂ ਨੇ ਤੈਨੂੰ ਵੀ ਨਹੀਂ ਤੂੰ ਤੂੰ ਸਮਝ ਜਾ ਤੂੰ ਸਮਝ ਜਾ ਜਿਹੜਾ ਜਿਹੜਾ ਇਹ ਆਦਤਾਂ ਬਣੀਆਂ ਨਾ ਗੁਰੂ ਸਾਹਿਬ ਦੀ ਹਜ਼ੂਰੀ ਚ ਜਾ ਕੇ ਸੋਹਾ ਖਾਣ ਦੀਆਂ ਇਹਨੂੰ ਇਹਦੇ ਤੋਂ ਬਚ ਜਾਓ ਮਤਲਬ ਬਹੁਤ ਭੜਾ ਹੁੰਦਾ ਬੰਦੇ ਨਾਲ ਜਦੋਂ ਬੰਦਾ ਗੁਰੂ ਦੇ ਦਰ ਤੋਂ ਮਤਲਬ ਗੁਰੂ ਨੂੰ ਕੁਝ ਨਹੀਂ ਨਾ ਸਮਝਦਾ ਜਦੋਂ ਬੰਦਾ ਉਹਦੇ ਨਾਲ ਬਹੁਤ ਭੜੀ ਹੁੰਦੀ ਹੈ ਪਹਿਲਾਂ ਇਹ ਗੱਲ ਮੈਂ ਮੂਰਖ ਬੰਦੇ ਨੂੰ ਕਹਿਣੀ ਚਾਹਣਾ ਦੂਸਰੀ ਗੱਲ ਕਿ 2012 13 ਦੀ ਸ਼ਾਇਦ ਗੱਲ ਆ ਉਦੋਂ ਸਿੰਘ ਸਾਹਿਬ ਨੇ ਡਾਕਟੋਰੇਟ ਹਲੇ ਸ਼ੁਰੂ ਨਹੀਂ ਸੀ ਕੀਤੀ ਉਦੋਂ ਸਿੰਘ ਸਾਹਿਬਾਨ ਦੀ ਇੰਟਰਵਿਊ ਹੋਈ ਸੀ ਅਮਰਸਰ ਸਾਹਿਬ ਦੇ ਵਿੱਚ ਔਰ ਕੁਝ ਕਾਰਨਾ ਕਰਕੇ ਸਿੰਘ ਸਾਹਿਬ ਦੀ ਸਿਲੇਕਸ਼ਨ ਆਲਮੋਸਟ ਫਾਈਨਲ ਸੀ ਪਰ ਸਿਲੇਕਸ਼ਨ ਹੋਈ ਨਹੀਂ ਸੀ ਕਿਉਂਕਿ ਇਹਨਾਂ ਦੀ ਸ਼ਿਫਾਰਸ਼ ਨਹੀਂ ਸੀ ਹੈਗੀ ਯਾਰ ਕੁਆਟਰਾਂ ਦੇ ਵਿੱਚ ਮੈਨੂੰ ਅੱਜ ਵੀ ਯਾਦ ਹੈ ਸਿੰਘ ਸਾਹਿਬ ਦੇ ਇੱਕ ਸ਼ਬਦ ਸੀ ਕਿ ਯਾਰ ਗੁਰਪ੍ਰੀਤ ਸੁਣਾਉਣੀ ਕਮੇਟੀ ਛੱਡ ਦੇਣੀ ਹੈ ਹੁਣ ਨਾ ਉਹ ਰਹਿ ਨਹੀਂ ਸਿਸਟਮ ਤੇ ਪਤਾ ਨਹੀਂ ਕਿਉਂ ਉਦੋਂ ਮੈਂ ਡੁੱਟੀ ਗੰਡੀ ਸਾਹਿਬ ਵਾਲੇ ਦੇ ਦਰ ਤੇ ਮੈਂ ਕੋਈ ਆਪਦੀ ਉਹ ਨਹੀਂ ਕਹਿ ਰਿਹਾ ਵੀ ਮਤਲਬ ਕੋਈ ਮੈਂ ਇਹ ਗੱਲ ਕਹੀ ਆ ਜਾਂ ਤਾਂ ਕਰਕੇ ਪਰ ਮੈਂ ਦੋ ਇਸ ਕਰਕੇ ਕਹਿ ਰਿਹਾ ਵੀ ਇਹ ਮੈਨੂੰ ਮੈਂ ਇਹਦਾ ਗਵਾਹ ਖੁਦ ਗੁਰੂ ਸਾਹਿਬ ਦੇ ਦਰ ਤੇ ਮੈਂ ਸੱਚ ਬੋਲ ਰਿਹਾ ਹਾਂ ਕਹਾਂ ਮੈਂ ਕੋਈ ਨਹੀਂ ਜੀ ਗੁਰੂ ਸਾਹਿਬ ਨੇ ਕੀ ਪਤਾ ਤੁਹਾਨੂੰ ਇਹ 2012 13 ਦੀ ਗੱਲ ਹੈ ਮੈਂ ਕੀ ਪਤਾ ਤੁਹਾਨੂੰ ਗੁਰੂ ਸਾਹਿਬ ਨੇ ਕਾਲ ਤਖਸਾਲ ਦਾ ਜੱਥੇਦਾਰ ਬਣਾਉਣਾ ਹੋਵੇ ਇਹ ਉਦੋਂ ਇੱਕ ਸੁਭਾਈ ਕੀ ਮਤਲਬ ਮੈਂ ਕੋਈ ਇਹ ਨਹੀਂਗਾ ਵੀ ਸੁਭਾਈ ਸੁਭਾਈ ਕੀ ਗੱਲ ਹੋਈ ਮੈਂ ਉਹ ਦੱਸ ਰਿਹਾ ਤੇ ਚਲੋ ਉਹ ਕਹਿੰਦੇ ਨਹੀਂ ਗੁਰਪੀਤ ਇਹ ਨਹੀਂ ਇਹ ਨਹੀਂ ਚਲੋ ਮੈਂ ਕਿ ਗੁਰੂ ਸਾਹਿਬ ਕਿਰਪਾ ਕਰਨ ਹੁਣ ਉਸ ਤੋਂ ਬਾਅਦ ਜਿਹੜੀ ਪਰ ਜਿਹੜੀ ਉਹ ਸਿੰਘ ਸਹਿਬਾਨ ਨਹੀਂ ਰੱਖੇਗੇ ਜਦੋਂ ਉਦੋਂ ਜਿਹੜੀ ਘਟਨਾ ਕਰਮ ਹੋਈ ਦੋ ਬੰਦਿਆਂ ਨੇ ਮੈਂ ਆਪਣੀ ਕਿਤਾਬ 2016 ਦੇ ਵਿੱਚ ਇਹਨਾਂ ਦੇ ਦੰਦਵਾ ਸਾਹਿਬ ਜੱਥੇਦਾਰ ਬਣਨ ਤੋਂ ਵੀ ਪਹਿਲਾਂ ਦੀ ਰਿਲੀਜ਼ ਹੋਈ ਹੋਈ ਹੈ ਕਿਤਾਬ ਮੇਰੀ ਆਪਣੇ ਡੈਗ ਰਵਾਨ ਮੈਂ ਉਹਦੇ ਚ ਇੱਕ 76 ਨੰਬਰ ਪੇਜ ਤੇ ਮੈਂ ਇੱਕ ਗੱਲ ਲਿਖੀ ਸੀ ਛੇ ਦਾੜੀਆਂ ਸੱਚੀਆਂ ਉਹ ਇਹਨਾਂ ਬਾਰੇ ਸੀ ਗਿਆ ਨੀ ਹਰਪੀਤ ਸਿੰਘ ਬਾਰੇ ਇਹ ਜਦੋਂ ਉਹ ਤੇ ਸਿੰਘ ਸਾਹਿਬਾਨ ਦੀ ਇੰਟਰਵਿਊ ਵਿੱਚ ਦੋ ਬੰਦੇ ਜਿਨ੍ਹਾਂ ਦੀਆਂ ਦਾੜੀਆਂ ਤਾਂ ਬਹੁਤ ਲੰਬੀਆਂ ਸੀ ਬਹੁਤ ਦਾੜੀਆਂ ਲੰਬੀਆਂ ਸੀ ਉਹਨਾਂ ਦੀ ਉਹਨਾਂ ਨੇ ਉਹਨਾਂ ਨੂੰ ਟਿੱਚਰ ਕੀਤੀ ਸੀ ਸਿੰਘ ਸਾਹਿਬ ਗਿਆ ਨੀ ਹਰਪੀਤ ਇਹਨੂੰ ਕਹਿੰਦੇ ਹਰਪੀਤ ਤੈਨੂੰ ਸਿੰਘ ਸਾਹਿਬ ਤਾਂ ਰੱਖ ਲੈਂਦੇ ਯਾਰ ਤੇਰੀ ਨਾ ਦਾੜੀ ਛੋਟੀ ਹੈ ਤੇ ਇਹਨਾਂ ਨੇ ਉਦੋਂ ਇੱਕ ਗੱਲ ਕਹੀ ਸੀ ਵੀ ਛੋਟੀ ਹੈ ਪਰ ਸੱਚੀ ਹੈ ਛੋਟੀ ਹੈ ਪਰ ਸੱਚੀ ਹੈ ਛੇ ਦਾੜੀਆਂ ਸੱਚੀਆਂ ਇਹ ਮੈਂ ਇਹ ਇਹਨਾਂ ਦੇ ਸਿੰਘ ਸਾਹਿਬ ਬਣਨ ਤੋਂ ਪਹਿਲਾਂ ਦੀਆਂ ਗੱਲਾਂ ਮੈਂ ਦੱਸ ਰਿਹਾ ਫਿਰ ਉਸ ਤੋਂ ਬਾਅਦ ਇਹ ਦੂਜਾ ਘਟਨਾ ਕਰਮ ਇੱਕ ਹੋਰ ਘਟਨਾ ਕਰਮ ਜਦੋਂ ਵਿਪਨ ਬੇਟੀ ਜਿਹੜੀ ਵੱਡੀ ਹੈ ਤੇ ਇਸ ਮੂਰਖ ਬੰਦੇ ਮੈਂ ਕਈ ਵਾਰ ਸੋਚਦਾ ਨਾ ਵੀ ਇਨਸਾਨ ਇਹ ਭੁੱਲ ਹੀ ਜਾਂਦਾ ਵੀ ਜਿਹੜੀ ਉਹ ਬੇਟੀਆਂ ਦੀ ਸੰਭਾਲ ਕਰ ਰਿਹਾ ਵੀ ਉਹ ਖੂਨ ਤਾਂ ਮੇਰਾ ਨਹੀਂ ਮੇਰਾ ਖੂਨ ਆ ਵੀ ਇੰਨਿਆਂ ਮੂਰਖਤਾਵਾਂ ਨੂੰ ਕਿਸੇ ਦੇ ਧੱਕੇ ਚੜ ਕੇ ਕਰ ਵੀ ਕਿਵੇਂ ਸਕਦਾ ਹੈ ਤੇ ਕਿਵੇਂ ਇੰਨਾ ਬੰਦਾ ਝੂਠ ਬੋਲ ਸਕਦਾ ਯਾਰ ਕਿਵੇਂ ਇੰਨਾ ਮਤਲਬ ਇੰਨਾ ਜ਼ਮੀਰ ਕਿਸੇ ਦਾ ਕਿਵੇਂ ਮਾਰ ਸਕਦਾ ਬਾਬਾ ਜਰਨੈਲ ਸਿੰਘ ਕਹਿੰਦੇ ਹੁੰਦੇ ਸੀ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਸੀ ਸਰੀਰ ਤਾਂ ਮਰਨਾ ਮੌਤ ਨਹੀਂ ਹੁੰਦਾ ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ ਇੰਨਾ ਜ਼ਮੀਰ ਕਿਸੇ ਦਾ ਕਿਵੇਂ ਮਾਰ ਸਕਦਾ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਬਾਈ ਮਨਜਿੰਦਰ ਸਿੰਘ ਜੀ ਕਾਕਾੜਾਂ ਬੜੂ ਸਾਹਿਬ ਜਾਂਦੇ ਆ ਪਤਾ ਹੀ ਨਹੀਂ ਪਟਨਾ ਸਾਹਿਬ ਜਾਂਦੇ ਆ ਪਾਕਿਸਤਾਨ ਅਸੀਂ ਇਕੱਠੇ ਗਏ ਆ ਉੱਥੇ ਪਤਾ ਹੀ ਨਹੀਂ ਕਿੰਨੀਆਂ ਗੁਰੂ ਦੀਆਂ ਗੱਲਾਂ ਇਹਨਾਂ ਨੇ ਸਾਨੂੰ ਸਿਖਾਈਆਂ ਇਹ ਗੱਲਾਂ ਮੈਂ ਇਸ ਕਰਕੇ ਦੱਸਦਾ ਪਿਆ ਵੀ ਅਸੀਂ ਉਸ ਚੀਜ਼ ਦੇ ਗਵਾਹ ਆ ਆਪ ਗਵਾਹ ਆ ਵੀ ਇਹਨਾਂ ਨੇ ਸਾਨੂੰ ਸਾਨੂੰ ਖੁਦ ਨੂੰ ਸਿੱਧੇ ਰਸਤੇ ਪਾਇਆ ਅੱਜ ਵੀ ਗਨਾਹ ਕਰਾ ਬੜੇ ਬੜੇ ਗਨਾਹ ਕਮਾਉਣੇ ਮੈਂ ਸੰਗਤ ਦੇ ਸਾਹਮਣੇ ਮੰਨਦਾ ਬੜੇ ਗਨਾਹ ਕਮਾਉਣੇ ਆ ਮੈਂ ਜੋ ਬੋਲਦਾ ਮੇਰੇ ਉਹ ਜੀ ਆਪ ਦਾ ਜੀਵਨ ਨਹੀਂ ਹੈਗਾ ਪਰ ਜਿਹੜੀਆਂ ਗੱਲਾਂ ਜਿਸ ਚੰਨ ਦੇ ਥੁੱਕਿਆ ਗਿਆ ਸਾਨੂੰ ਉਹਦਾ ਉਹਨੂੰ ਡਿਫੈਂਡ ਕਰਨਾ ਬੰਦ ਹੈ ਤੇ ਬਸ ਇੱਕ ਗੱਲ ਬਿੱਪਣ ਬੇਟੀ ਉਹ ਉਦੋਂ ਸ਼ਾਇਦ 4-5 ਸਾਲਾਂ ਜਾਂ 3 ਸਾਲਾਂ ਦੀ ਹੋਣੀ ਹੈ ਉਦੋਂ ਡਿਗ ਵੀ ਕੁਆਟਰਾਂ ਦੇ ਵਿੱਚ ਰਹਿੰਦੇ ਆ ਥੱਲੇ ਉਥੋਂ ਡਿਗ ਵੀ ਤੇ ਅੱਜ ਵੀ ਮੈਨੂੰ ਯਾਦ ਹੈ ਕਿ ਹਸਪਤਾਲ ਦੇ ਵਿੱਚ ਸਿੰਘ ਸਾਹਿਬ ਦੀਆਂ ਅੱਖਾਂ ਸੇਜਲ ਸੀ ਉਦੋਂ ਤੇ ਟੁੱਟੀ ਗੰਢੀ ਸਾਹਿਬ ਤੇ ਸ਼ੀਦਾ ਸਿੰਘਾਂ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮੇਰੀ ਧੀ ਨੂੰ ਕੁਝ ਨਾ ਹੋਵੇ ਤੇ ਸੰਗਤ ਦੀ ਜਾਣਕਾਰੀ ਲਈ ਦੱਸ ਦਿਆਂ ਮੈਨੂੰ ਬਹੁਤਿਆਂ ਨੂੰ ਪਤਾ ਨਹੀਂ ਹੋਣਾ ਵੀ ਸਿੰਘ ਸਾਹਿਬ ਦੇ ਕੋਈ ਆਪਣਾ ਬੱਚਾ ਨਹੀਂ ਹੈਗਾ ਆਪਦੇ ਉਹਨਾਂ ਦੇ ਬੱਚਾ ਨਹੀਂ ਹੈਗਾ ਦੋ ਬੇਟੀਆਂ ਉਸੇ ਮੂਰਖ ਬੰਦੇ ਦੀਆਂ ਜਿਹੜਾ ਜਿਹੜਾ ਇਹਨਾਂ ਤੇ ਇਲਜ਼ਾਮ ਲਾ ਰਿਹਾ ਤੇ ਇਹ ਉਹਨਾਂ ਦੀ ਕਰਨੀ ਦਾ ਇਹ ਮੁੱਲ ਪਾ ਰਿਹਾ ਤੇ ਫਿਰ ਇੱਕ ਗੱਲ ਮੈਂ ਕਿਉਂਕਿ ਸਟੇਜ ਗੁਰੂ ਖਾਲਸਾ ਪੰਥ ਦੀ ਹੈ ਤੇ ਸੱਚ ਮੈਂ ਜ਼ਰੂਰ ਕਿਉਂਕਿ ਮੈਂ ਵੈਸੇ ਤਾਂ ਹੀ ਸੋਚਿਆ ਹੋਇਆ ਸੀਗਾ ਪਿਛਲੇ ਸਮੇਂ 'ਚ ਮੇਰੇ ਤੋਂ ਕੁਝ ਇਸ ਤਰ੍ਹਾਂ ਦੇ ਮੇਰੇ ਨੇ ਜੀਵਨ ਇਸ ਤਰ੍ਹਾਂ ਦਾ ਵਾਪਰਿਆ ਕਿ ਮੈਂ ਸਟੇਜ ਤੇ ਬੋਲਣ ਤੋਂ ਕਾਫੀ ਟਾਈਮ ਤੋਂ ਗਰੇਜ ਹੀ ਕਰਦਾ ਸੀ ਪਰ ਜੇ ਗੁਰੂ ਸਾਹਿਬ ਨੇ ਟੁੱਟੀਆਂ ਗੰਢੀਆਂ ਵਾਲੇ ਮਾਲਕ ਨੇ ਬੁਲਾਇਆ ਤੇ ਅੱਜ ਮੈਂ ਉਹ ਦੋ ਤਿੰਨ ਗੱਲਾਂ ਜ਼ਰੂਰ ਕਵਾਂਗਾ ਤੇ ਮੇਰੀ ਕੋਈ ਾਕਾਤ ਨਹੀਂ ਵੀ ਮੈਂ ਜਥੇਦਾਰ ਸਹਿਬਾਨ ਜਾਂ ਸਿੰਘ ਸਹਿਬਾਨ ਨੂੰ ਕੋਈ ਮਤਲਬ ਉਹ ਕਰ ਸਕਾਂ ਵਿਦ ਡਿਊ ਰਿਸਪੈਕਟ ਹੱਥ ਜੋੜ ਕੇ ਇੱਕ ਦੋ ਬੇਨਤੀਆਂ ਜ਼ਰੂਰ ਕਰਨੀਆਂ ਚਾਹਾਂਗਾ ਕਿ ਜਿਵੇਂ ਭਾਈ ਗੁਰਦਾਸ ਦੀਆਂ 12 ਵਿੱਚ ਆਉਂਦਾ ਨਾ ਕਿ ਸੇਵਕ ਹੋਏ ਸੰਜੀਦ ਨਾ ਹੱਸਣ ਰੋਵਣਾ ਜਿਹੜਾ ਗੁਰੂ ਦਾ ਸੇਵਕ ਗੁਰੂ ਦੇ ਗੁਰੂ ਘਰ ਦੇ ਸੇਵਕ ਹੋਣੇ ਚਾਹੀਦੇ ਉਹ ਸੰਜੀਦ ਹੋਣੇ ਚਾਹੀਦੇ ਆ ਨਾ ਤਾਂ ਉਹਨਾਂ ਦੇ ਇਸ ਤਰ੍ਹਾਂ ਦੇ ਹਾਸੇ ਹੋਣੇ ਚਾਹੀਦੇ ਆ ਜਿਹੜੇ ਪੰਥ ਨੂੰ ਪਸੰਦ ਨਾ ਆਉਣ ਤੇ ਨਾ ਇਸ ਤਰ੍ਹਾਂ ਦੇ ਰੋਣੇ ਹੋਣੇ ਚਾਹੀਦੇ ਆ ਜਿਹੜੇ ਪੰਥ ਨੂੰ ਪਸੰਦ ਨਾ ਆਉਣ ਪੰਥ ਵੱਡੀ ਚੀਜ਼ ਹੈ ਔਰ ਪੰਥ ਕੋਈ ਇਹ ਚੀਜ਼ ਨਹੀਂ ਹੈਗੀ ਵੀ ਜਿਹੜਾ ਸਰਾਂ ਦਾ ਇਕੱਠਾ ਜਾ ਇਹ ਹੈ ਪੰਥ ਇਸ ਬ੍ਰਹਿਮੰਡ ਦੇ ਵਿੱਚ ਵਰਤਦੀ ਹੈ ਮੈਂ ਉਹਨਾਂ ਉਹਨਾਂ ਲੋਕਾਂ ਨੂੰ ਕਹਿਣਾ ਚਾਹਣਾ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਗਲੀਆਂ ਦੇ ਵਿੱਚ ਰੋਲੇ ਸੀ ਤਿੰਨ ਧਿਰਾਂ 2014 ਤੋਂ ਭਾਜੀਪੀ ਦੀ ਸਰਕਾਰ ਬਣੀ ਹੈ 2014 ਤੋਂ ਬਾਅਦ ਗੁਰੂ ਸਾਹਿਬ ਦੀਆਂ ਬਿਆਦਬੀਆਂ ਸ਼ੁਰੂ ਹੁੰਦੀਆਂ 15 ਦੇ ਵਿੱਚ ਤੇ ਸਰਸੇ ਵਾਲੇ ਸ਼ਾਮਲ ਸੀ ਤੇ ਇਹਨਾਂ ਨੇ ਜਿਹੜਾ ਨੇ ਡਿਫੈਂਡ ਕੀਤਾ ਉਹਨਾਂ ਨੂੰ ਤਿੰਨੇ ਦੀਆਂ ਤਿੰਨੇ ਧਿਰਾਂ ਅਕਾਲਪੁਰ ਇਹ ਟੱਕਰ ਸਾਡੇ ਵਰਗੇ ਮੂਰਖ ਬੰਦਿਆਂ ਨਾਲ ਨਹੀਂ ਹੈਗੀ ਇਹ ਟੱਕਰ ਅਕਾਲਪੁਰਖ ਦੇ ਨਾਲ ਵਾਹ ਵਾ ਬਾਣੀ ਮਨੰਕਾਰ ਹੈ ਰੱਬ ਦੇ ਨਾਲ ਟੱਕਰ ਔਰ ਜਿਨ੍ਹਾਂ ਨੇ ਰੱਬ ਦੇ ਨਾਲ ਰੱਬ ਦੇ ਨਾਲ ਕਿਹੜਾ ਬੰਦਾ ਲੜ ਲੂਗਾ ਬਈ ਜਿੰਨ ਜਿਹੜੇ ਬੰਦੇ ਰੱਬ ਦੇ ਨਾਲ ਲੜਨ ਦੀਆਂ ਕੋਸ਼ਿਸ਼ਾਂ ਇਹ ਮਨ 'ਚ ਵਹਿਮ ਪਾ ਲਈ ਬੈਠੇ ਆ ਉਹਨਾਂ ਦੇ ਨਿਕਲ ਜਾਣੇ ਆ ਆਉਣ ਵਾਲਾ 1762 ਦੇ ਵਿੱਚ ਖੱਲੂ ਘਾਰੇ ਵਪਰਦੇ ਆ ਤੇ 1799 ਦੇ ਵਿੱਚ ਸ਼ੇਰੇ ਪੰਜਾਬ ਦਾ ਰਾਜ ਲਾਹੌਰ ਦੇ ਤਖਤ ਦੇ ਉੱਪਰ ਸੀਗਾ ਇਹ ਭੁੱਲਣਾ ਨਹੀਂ ਚਾਹੀਦਾ ਇਤਿਹਾਸ ਨੂੰ ਇਤਿਹਾਸ ਭੁੱਲਣਾ ਨਹੀਂ ਚਾਹੀਦਾ ਔਰ ਮੈਂ ਬੇਨਤੀ ਕਰਦਿਆਂ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਇਹ ਬੇਨਤੀ ਕਰਦਿਆਂ ਹੋਇਆ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਜਿਨ੍ਹਾਂ ਨੇ ਬਦਬੀਆਂ ਕਰਾਈਆਂ ਉਹਨਾਂ ਦਾ ਖਾਤਮਾ ਭਾਵੇਂ ਉਹ ਸੈਂਟਰ 'ਚ ਬੈਠੀਆਂ ਸਰਕਾਰਾਂ ਭਾਵੇਂ ਏਜੰਸੀਆਂ ਭਾਵੇਂ ਜਿਹੜੇ ਮਰਜੀ ਐ ਉਹਨਾਂ ਦਾ ਖਾਤਮਾ ਇਸ ਧਰਤੀ ਦੇ ਉੱਤੇ ਤੈਅ ਐ ਭਾਵੇਂ ਕਾਂਗਰਸ ਭਾਵੇਂ ਬੀਜੇਪੀ ਭਾਵੇਂ ਆਮ ਆਦਮੀ ਪਾਰਟੀ ਵਾਲੇ ਭਾਵੇਂ ਬਾਦਲ ਕੇ ਜਿਹੜੇ ਵੀ ਮਰਜੀ ਐ ਉਹਨਾਂ ਦਾ ਖਾਤਮਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਟੱਕਰ ਲਈ ਐ ਨਾ ਉਹ ਤੈਅ ਐ ਮੈਂ ਇੱਥੇ ਬੇਨਤੀ ਇਹ ਇਸ ਕਰਕੇ ਕਰਨਾ ਚਾਹਣਾ ਵੀ ਸ੍ਰੀ ਗੁਰੂ ਕਿਉਂਕਿ ਜੁਲਾਈ ਮਹੀਨੇ 2021 ਦੇ ਵਿੱਚ ਅਕਾਲ ਤਖਤ ਸਾਹਿਬ ਦੇ ਇਕਤਰਤਾ ਹੋਈ ਸੀ ਉਦੋਂ ਇਹ ਇਹ ਗੁਨਾਹ ਹੋਇਆ ਸੀ ਉਥੋਂ ਕਿ ਜਿਹੜੇ ਸਿੱਖ ਪ੍ਰਚਾਰਕ ਨੇ ਭਾਈ ਹਰਜਿੰਦਰ ਸਿੰਘ ਮਾਜੀ ਵਰਗੇ ਭਾਈ ਪੰਤਪਰੀ ਸਿੰਘ ਵਰਗੇ ਭਾਈ ਹੋਰ ਹਰਜੀਤ ਸਿੰਘ ਢਬਾਲੀ ਵਰਗੇ ਜਾਂ ਹੋਰ ਗੁਰਸਿੱਖ ਪ੍ਰਚਾਰਕ ਜਿਨ੍ਹਾਂ ਦੇ ਸਿਰ ਉਹ ਬੇਦਬੀ ਦੇ ਦੋਸ਼ ਮੜਨ ਦੀ ਕੋਸ਼ਿਸ਼ ਕੀਤੀ ਗਈ ਸੀ ਵੀਰ ਰਪਿੰਦਰ ਸਿੰਘ ਵੀਰ ਜਸਵਿੰਦਰ ਸਿੰਘ ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਝੂਠ ਬੋਲਿਆ ਗਿਆ ਜਿਨ੍ਹਾਂ ਦੇ ਪਰ ਦੀ ਵੀ ਉਹ ਅੰਗ ਡੱਬ ਚ ਪਾ ਕੇ ਲੈ ਕੇ ਆਈ ਸੀ ਉਹ ਅੰਗ ਮੁਕਤਸਰ ਸਾਹਿਬ ਇੱਥੇ ਰਸੀਵ ਹੋਈ ਸੀ ਮੈਂ ਬੇਨਤੀ ਇਹ ਕਰਦਿਆਂ ਕਿ ਭਾਈ ਉਹ ਗੱਲਾਂ ਯਾਦ ਰੱਖਿਆ ਕਰੋ ਪੰਥ ਇੱਕ ਅਦ੍ਰਿਸ਼ਟ ਸ਼ਕਤੀ ਹੈ ਇਸ ਮੰਡ ਦੇ ਵਿੱਚ ਵਿਤਦੀ ਹੋ ਬਿਤਰਦੀ ਹੋਈ ਜਿਹਦੇ ਨਾਲ ਕੋਈ ਲੜ ਨਹੀਂ ਸਕਦਾ ਔਰ ਨਾ ਹੀ ਕਿਸੇ ਦੀ ਔਕਾਤ ਹੈ ਮੈਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉੱਥੇ ਬੈਠੇ ਹੋਏ ਸਮੂਹ ਜਥੇਦਾਰ ਸਰਬਾਨ ਨੂੰ ਵਿਦ ਡਿਊਰਸ ਫੈਕਟ ਸਿਰ ਝੁਕਾ ਕੇ ਇਹ ਬੇਨਤੀ ਕਰਨੀ ਚਾਹੁੰਦਾ ਵੀ ਪੰਥ ਦੇ ਰਿਓ ਜੇ ਪੰਥ ਤੁਹਾਡੇ ਤੋਂ ਕਦੇ ਪਿੱਛੇ ਨਹੀਂ ਹਟਦਾ ਬਸ ਪੰਥ ਦੇ ਰਿਓ ਜੇ ਨਾ ਤਾਂ ਉੱਥੇ ਕੋਈ ਗਗਲਤਖ ਸਾਹਿਬ ਤੇ ਜਿਹੜੇ ਵੀ ਬੰਦੇ ਨੇ ਝੂਠ ਬੋਲਿਆ ਉਹ ਕੱਖ ਨਹੀਂ ਰਿਹਾ ਜੇ ਤਖਤ ਸ੍ਰੀ ਦਮਦਮਾ ਸਾਹਿਬ ਪਟਨਾ ਸਾਡੇ ਸਾਰੇ ਸਾਡੇ ਤਖਤ ਹੈ ਜਿਹੜੇ ਨੇ ਵੀ ਉੱਥੇ ਜਿਹੜੇ ਨੇ ਵੀ ਝੂਠ ਬੋਲਿਆ ਉਹਦਾ ਕੱਖ ਨਹੀਂ ਰਿਹਾ ਉਹਦੀਆਂ ਕੁੱਲਾਂ ਕਰਕੇ ਗਿਆ ਇਹ ਤਾਂ ਆਮ ਖੇਡਾਂ ਨੇ ਸਾਰੀਆਂ ਮਤਲਬ ਆਈ ਨੰਗ ਨੂੰਕ ਜਾਣੀ ਐ ਔਰ ਸੁਰਖਰੂ ਹੋ ਕੇ ਸਾਰੇ ਇਸ ਸ੍ਰਿਸ਼ਟੀ ਦੇ ਵਿੱਚੋਂ ਉਹੀ ਨੰਗ ਨਿਕਲਣਗੇ ਜਿਨ੍ਹਾਂ ਦਾ ਪੰਥ ਤੇ ਭਰੋਸਾ ਹੋਊਗਾ ਤੇ ਜਿਹੜੇ ਪੰਥ ਦੇ ਹੋਣਗੇ ਔਰ ਨਾਲ ਦੀ ਨਾਲ ਹੀ ਮੈਂ ਫਿਰ ਆਖਰੀ ਬੇਨਤੀ ਇਹ ਕਰਕੇ ਕਿ ਭਾਈ ਆ ਸਾਨੂੰ ਇਹ ਕਹਿਣ ਦੀ ਵੀ ਕੀ ਲੋੜ ਐ ਵੀ ਸਾਡੀ ਦਿੱਲੀਆਂ ਨਾਲ ਜਾ ਰਹੀਆਂ ਸਾਨੂੰ ਇਹ ਕਹਿਣ ਦੀ ਕੀ ਲੋੜ ਐ ਵੀ ਅਸੀਂ ਮਤਲਬ ਜਿਹੜੀ ਜਿਹੜੀ ਗੱਲ ਨੂੰ ਪੰਥ ਪਸੰਦ ਨਹੀਂ ਕਰਦਾ ਜੇ ਜਗਰਿਆ ਖਾਨ ਦੀਆਂ ਨਵਾਬੀਆਂ ਪੰਥ ਦੇ ਪੈਰਾਂ 'ਚ ਪੰਜ ਦਿਨ ਪਈਆਂ ਰਹੀਆਂ ਤੇ ਸਾਨੂੰ ਉਹ ਅਮਦशाह ਵਰਗਿਆਂ ਨਾਲ ਜਾਂ ਹੋਰ ਬੰਦਿਆਂ ਨਾਲ ਸਾਨੂੰ ਸਿਟਿੰਗਸ ਕਰਨ ਦੀਆਂ ਕੀ ਲੋੜ ਐ ਇਹ ਪੰਥ ਜਿਹੜੀ ਜਿਹੜੀ ਚੀਜ਼ ਪੰਥ ਚਾਹੁੰਦਾ ਉਹ ਸਾਨੂੰ ਕਰਨ ਦੀ ਲੋੜ ਆ ਜਿਹੜੀ ਚੀਜ਼ ਪੰਥ ਨਹੀਂ ਚਾਹੁੰਦਾ ਉਹ ਸਾਨੂੰ ਨਹੀਂ ਪੰਥ ਕੀ ਚਾਹੁੰਦਾ ਸਾਨੂੰ ਸਭ ਨੂੰ ਪਤਾ ਔਰ ਮੈਂ ਫੇਰ ਰਿਪੀਟ ਕਰਦੇ ਆ ਵੀ ਪੰਥ ਇੱਕ ਅਦ੍ਰਿਸ਼ਟ ਸ਼ਕਤੀ ਦਾ ਨਾਮ ਐ ਜਿਹੜੀ ਇਸ ਆਕਾਲਪੁਰਖ ਦੇ ਭਾਣੇ ਦੇ ਵਿੱਚ ਇਸ ਬ੍ਰਹਿਮੰਡ ਦੇ ਵਿੱਚ ਚੱਲਦੀ ਪਈ ਆ ਔਰ ਉਹਨੂੰ ਉਹ ਉਹਦੀ ਉਹਨੂੰ ਕੋਈ ਉਹਦੇ ਨਾਲ ਕੋਈ ਨਹੀਂ ਲੜ ਸਕਦਾ ਉਧਰ ਜੇ ਜੀ ਦਿੱਲੀ ਮਾਰ ਲਈ ਬਿੱਲੀ ਮਾਰ ਲਈ ਇੱਕ ਚੀਜ਼ ਆ ਅੱਜ ਪੰਥ ਦੀਆਂ ਗੂੰਜਾਂ ਦੁਨੀਆਂ ਦੇ ਵਿੱਚ ਪੈ ਰਹੀਆਂ ਔਰ ਇਹ ਪੈਣ ਗਈਆਂ ਆਉਣ ਵਾਲਾ ਸਮਾਂ ਗੁਰੂ ਖਾਲਸਾ ਪੰਥ ਦਾ ਇਹ ਮੈਂ ਗੁਰੂਏ ਟੁੱਟੀਆਂ ਕਹਿੰਦੇ ਆਲੇ ਦੇ ਦਰ ਤੇ ਮੈਂ ਭਰੋਸਾ ਕਰਕੇ ਇਹ ਗੱਲ ਕਹਿ ਸਕਦਾ ਆਉਣ ਵਾਲਾ ਸਮਾਂ ਪੰਥ ਦਾ ਜਿਹੜੇ ਪੰਥ ਦੇ ਹੋਣਗੇ ਜਿਹੜੇ ਪੰਥ ਦੇ ਹੋਣਗੇ ਉਹ ਬਚ ਜਾਣਗੇ ਜਿਹੜੇ ਪੰਥ ਦੇ ਨਹੀਂ ਹੋਣਗੇ ਉਹਨਾਂ ਦਾ ਕੱਖ ਨਹੀਂ ਰਹਿਣਾ ਇਹ ਗੁਰੂ ਸਾਹਿਬ ਬਖਸ਼ਿਸ਼ ਕਰਨ ਆਓ ਫਤਿਹ ਬੁਲਾਈਏ ਪੁੱਲ ਚੱਕ ਦੀ ਖਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ